Good afternoon, everyone. Uh, I am Doctor Dheeraj Singh. I am Associate Director, Internal Medicine, Livasa Hospital, Hoshiarpur. ਅੱਜ ਅਸੀਂ ਇੱਕ ਬੜੀ ਇੰਪੋਰਟੈਂਟ ਬਿਮਾਰੀ ਹੈ ਜਿਹਨੂੰ C O P D ਕਿਹਾ ਜਾਂਦਾ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। C O P D ਇੱਕ ਬਹੁਤ ਹੀ ਕਾਮਨ ਬਿਮਾਰੀ ਹੈ। ਇਹ ਪੂਰੇ ਵਰਲਡ ਦੇ ਵਿੱਚ it is in third largest killer in whole world, apart from coronary artery disease and cancers. ਤੋ ਇਹ ਬਿਮਾਰੀ ਸਾਹ ਦੇ ਨਾਲ ਰਿਲੇਟਡ ਹੈ, ਫੇਫੜਿਆਂ ਨਾਲ ਰਿਲੇਟਡ ਹੈ। ਫੇਫੜਿਆਂ ਦੇ ਵਿੱਚ ਇੱਕ ਪ੍ਰੋਬਲਮ ਆ ਜਾਂਦੀ ਹੈ ਜਿਹਨੂੰ ਆਪਾਂ ਕ੍ਰੋਨਿਕ ਆਬਸਟਰਕਟਿਵ ਏਅਰਵੇ ਡਿਜ਼ੀਜ਼ ਜਾਂ ਕ੍ਰੋਨਿਕ ਆਬਸਟਰਕਟਿਵ ਪਲਮਨਰੀ ਡਿਜ਼ੀਜ਼ ਕਹਿੰਦੇ ਹਾਂ, ਜਿਹਦੇ ਵਿੱਚ ਫੇਫੜੇ ਸਾਹ ਅੰਦਰ ਤਾਂ ਲੈ ਲੈਂਦੇ ਆ, ਬਟ ਬਾਹਰ ਕੱਢਣ 'ਚ ਉਹਨਾਂ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਉਹਨਾਂ ਦੀਆਂ ਨਾੜੀਆਂ ਜਿਹੜੀਆਂ ਉਹ ਘੁੱਟੀਆਂ ਜਾਂਦੀਆਂ। ਆਪਾਂ ਸਾਰੇ ਜਾਣਦੇ ਹਾਂ ਕਿ ਸਾਹ ਤਾਂ ਅਸੀਂ ਹਵਾ 'ਚੋਂ ਹੀ ਲੈਣਾ ਔਰ ਸਾਰਿਆਂ ਨੇ ਕਾਮਨ ਹੀ ਹਵਾ ਯੂਜ਼ ਕਰਨੀ ਹੈ ਸਾਹ ਵਾਸਤੇ। ਤੋ ਉਹ ਸਾਹ ਦੇ ਵਿੱਚ ਅਗਰ ਕੁਛ ਪਾਰਟੀਕੂਲੇਟ ਮੈਟਰ ਹੋਏਗਾ ਜਾਂ ਕੁਛ ਪੋਲਿਊਟੈਂਟਸ ਹੋਣਗੇ ਜਾਂ ਉਹਦੇ 'ਚ ਕੁਛ ਇੰਡਸਟਰੀਅਲ ਸਮੋਕ ਹੋਏਗਾ, ਤੇ ਉਹ ਸਾਰਾ ਸਾਡੇ ਧੂੰਆਂ ਜਿਹੜਾ ਆ ਉਹ ਸਾਡੇ ਸਰੀਰ ਦੇ ਅੰਦਰ ਔਰ ਫੇਫੜਿਆਂ ਦੇ ਅੰਦਰ ਜਾਏਗਾ। ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਆਉਂਦੀ ਹੈ ਸਮੋਕਿੰਗ। ਜੋ ਸਿਗਰਟ ਦਾ ਸਮੋਕ ਹੈ, ਉਹਦੇ ਵਿੱਚ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਤਰ੍ਹਾਂ ਦੇ ਕੁਛ ਕਣ ਹੁੰਦੇ ਨੇ ਜਿਹੜੇ ਕਿ ਸਾਡੇ ਅੰਦਰ ਜਾਂਦੇ ਨੇ, ਔਰ ਉਹ ਕਣਾਂ ਦੇ ਵਿੱਚੋਂ ਬਹੁਤ ਸਾਰੇ ਚਾਲੀ ਪੰਜਾਹ ਕਣ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਕੈਂਸਰ ਵੀ ਕਰ ਸਕਦੇ ਨੇ। ਤੋ ਸਿਗਰਟ ਸਮੋਕਿੰਗ ਜਿਹੜੀ ਆ ਉਹ ਸਭ ਤੋਂ ਇੱਕ ਲੀਡਿੰਗ ਕਾਜ਼ ਹੈ ਸੀ ਓ ਪੀ ਡੀ ਦਾ। ਲੋਕਾਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਖਾਂਸੀ ਸ਼ੁਰੂ ਹੋ ਜਾਂਦੀ ਹੈ ਜਾਂ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਤੇ ਦਸ ਸਾਲ, ਵੀਹ ਸਾਲ ਉਹਦੀ ਬੁਨਿਆਦ ਹੈ ਕਿ ਇੰਨੇ ਸਾਲ ਸਮੋਕਿੰਗ ਕਰੋ ਤੇ ਉਸ ਤੋਂ ਬਾਅਦ ਸੀ ਓ ਪੀ ਡੀ ਡਿਵੈਲਪ ਹੋ ਜਾਂਦੀ। ਉਹਦਾ ਅਗਰ ਅਰਲੀਐਸਟ ਸਾਈਨ ਦੇਖਿਆ ਜਾਵੇ ਤਾਂ ਅਰਲੀਐਸਟ ਸਾਈਨ is cough. ਤੁਸੀਂ ਆਮ ਦੇਖਿਆ ਹੋਣਾ ਕਿ ਜਿਹੜੇ ਪੇਸ਼ੈਂਟ ਜਾਂ ਜਿਹੜੇ ਲੋਕ ਸਮੋਕਿੰਗ ਕਰਦੇ ਹੈ ਕਰਦੇ ਨੇ, ਉਹਨਾਂ ਨੂੰ ਇੱਕ ਤਾਂ ਖਾਂਸੀ ਸ਼ੁਰੂ ਹੋ ਜਾਂਦੀ ਹੈ ਔਰ ਕੁਛ ਵੀ ਕੰਮ ਕਰਨ 'ਤੇ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ। ਸਾਹ ਦਾ ਮਤਲਬ ਇਹ ਨਹੀਂ ਹੈ ਕਿ ਬੈਠੇ ਬੈਠੇ ਸਾਹ ਚੜੂਗਾ, ਬਟ ਨੋਰਮਲ ਬੰਦੇ ਦੇ ਮੁਕਾਬਲੇ ਅਗਰ ਉਹ ਦਸ ਕਦਮ ਚੱਲਦੇ ਨੇ ਜਾਂ ਪੌੜੀਆਂ ਚੜ੍ਹਦੇ ਨੇ, ਇੱਕ ਵਾਰ ਪੌੜੀਆਂ ਚੜ੍ਹਦੇ ਨੇ ਜਾਂ ਇੱਕ ਮੰਜ਼ਿਲ ਚੜ੍ਹਦੇ ਨੇ, ਦੋ ਮੰਜ਼ਿਲ ਚੜ੍ਹਦੇ ਨੇ, ਉਹਦੀ ਅਲੱਗ-ਅਲੱਗ ਕੈਟਾਗਰੀ ਹੈ, ਉਸ ਹਿਸਾਬ ਨਾਲ ਉਹ ਅਸੈਸਮੈਂਟ ਹੋ ਜਾਂਦੀ ਕਿ ਉਹਨਾਂ ਨੂੰ ਸਾਹ ਚੜ੍ਹਦਾ ਪਿਆ। ਔਰ ਇਸ ਸੀਜ਼ਨ, ਜਿਹੜਾ ਸਿਆਲ ਦਾ ਸੀਜ਼ਨ ਆ, ਵਿੰਟਰ ਸੀਜ਼ਨ, ਇਸ ਸੀਜ਼ਨ ਦੇ ਵਿੱਚ ਇਹ ਬਿਮਾਰੀ ਜਿਹੜੀ ਹੈ ਇਹ ਥੋੜ੍ਹਾ ਇਹਦਾ ਐਗਜ਼ੈਗਰੇਸ਼ਨ ਜ਼ਿਆਦਾ ਹੁੰਦੀ ਹੈ, ਜਾਂ ਫਿਰ ਜਿਹੜਾ ਦੂਸਰਾ ਸੀਜ਼ਨ ਹੁੰਦਾ ਜਦੋਂ ਵਾਢੀਆਂ ਦਾ ਸੀਜ਼ਨ ਹੁੰਦਾ ਗਰਮੀਆਂ ਦਾ। ਇਹਦੇ 'ਚ ਅਗਰ ਆਪਾਂ ਰੋਕਥਾਮ ਦੀ ਗੱਲ ਕਰੀਏ ਕਿ ਇਹਨੂੰ ਆਪਾਂ ਰੋਕਾਂਗੇ ਕਿੱਦਾਂ, ਤਾਂ ਰੋਕਥਾਮ ਦੇ ਵਿੱਚ ਸਭ ਤੋਂ ਇੰਪੋਰਟੈਂਟ ਤਾਂ ਆਪਣੀ ਪਰਸਨਲ ਹੈਬਿਟ ਜਿਹੜੀ ਹੈ ਉਹਨੂੰ ਚੇਂਜ ਕਰਨਾ ਪਏਗਾ, ਜੋ ਆਪਾਂ ਕਰ ਸਕਦੇ ਹਾਂ। ਸਮੋਕਿੰਗ ਨੂੰ ਅਵੋਇਡ ਕਰੋ, ਉਹਦੇ 'ਚ ਕੁਛ ਨਹੀਂ ਰੱਖਿਆ। ਸਮੋਕ ਕਰਨਾ ਇਕੱਲਾ ਸੀ ਓ ਪੀ ਡੀ ਨਹੀਂ, heart disease, even cancer, lung cancer, ਬਹੁਤ ਸਾਰੀਆਂ ਬਿਮਾਰੀਆਂ ਵਾਸਤੇ ਇੱਕ ਰਿਸਕ ਫੈਕਟਰ ਹੈ। ਤੋ ਸਮੋਕਿੰਗ ਨੂੰ ਆਪਾਂ ਅਵੋਇਡ ਕਰਨਾ। ਦੂਸਰੀ ਚੀਜ਼ ਹੈ ਕਿ ਐਨਵਾਇਰਮੈਂਟ ਦੇ ਵਿੱਚ ਪੋਲਿਊਸ਼ਨ ਜਿਹੜਾ ਹੈ, ਉਹ ਪੋਲਿਊਸ਼ਨ ਤਾਂ ਸਾਡੀ ਸਾਰਿਆਂ ਦੀ ਕਲੈਕਟਿਵ ਇੱਕ ਐਫਰਟ ਹੈ, ਉਹ ਕਲੈਕਟਿਵ ਜ਼ਿੰਮੇਵਾਰੀ ਹੈ। ਉਹ ਇਕੱਲਾ ਕੋਈ ਬੰਦਾ ਨਹੀਂ ਕਰ ਸਕਦਾ ਪੋਲਿਊਸ਼ਨ ਠੀਕ। ਨਾ ਤੁਸੀਂ ਇੰਡਸਟਰੀ ਰੋਕ ਸਕਦੇ ਆ, ਨਾ ਤੁਸੀਂ ਵਹੀਕਲਸ ਰੋਕ ਸਕਦੇ ਹਾਂ, ਬਟ ਇਹ ਹੈ ਕਿ ਅਸੀਂ ਪੇੜ ਪੌਦੇ ਲਗਾ ਕੇ ਉਹ ਪੋਲਿਊਸ਼ਨ ਨੂੰ ਘੱਟ ਕਰ ਸਕਦੇ ਹਾਂ। As a whole whole community ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ, but at the individual level ਤੁਸੀਂ ਮਾਸਕ ਲਗਾ ਸਕਦੇ ਹੋ ਪੋਲਿਊਸ਼ਨ ਦੇ ਵਿੱਚ। ਅਗਰ ਤੁਸੀਂ ਇਹੋ ਜਿਹੀ ਤੁਹਾਡੀ ਜੋਬ ਇਸ ਤਰ੍ਹਾਂ ਦੀ ਆ, ਆਊਟ ਗੋਇੰਗ ਜਾਣਾ ਹੈ, ਬਾਹਰ ਜਾਣਾ ਹੈ, ਤਾਂ ਮਾਸਕ ਦਾ ਯੂਜ਼ ਕਰੋ। ਇੱਕ ਅੱਛਾ ਮਾਸਕ ਲਗਾਓਗੇ ਤਾਂ ਉਹਨਾਂ ਨਾਲ ਜੋ ਅੰਦਰ ਕੀਟਾਣੂ ਜਾਂ ਅੰਦਰ ਜਿਹੜੇ ਕਣ ਜਾਣਗੇ, ਉਹ ਉਹਨਾਂ ਤੋਂ ਬਚਾਅ ਹੋ ਜਾਏਗਾ। ਦੂਸਰਾ ਇਹ ਹੈ ਕਿ ਇੱਕ ਆਪਣਾ ਡਾਈਟ ਦਾ ਰੋਲ ਹੁੰਦਾ ਕਿ ਅਗਰ ਆਪਾਂ ਡਾਈਟ ਇੱਕ ਬੈਲੈਂਸ ਡਾਈਟ ਲਵਾਂਗੇ, ਤਦ ਵੀ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਜਿੱਥੋਂ ਤੱਕ ਇਹਦੀ ਡਾਇਗਨੋਸਿਸ ਦਾ ਸਵਾਲ ਹੈ ਕਿ ਸੀ ਓ ਪੀ ਡੀ ਦਾ ਪਤਾ ਕਿੱਦਾਂ ਚੱਲੇਗਾ, ਉਹ ਅਗਰ ਤਾਂ ਪੇਸ਼ੈਂਟ ਸਮੋਕ ਕਰਦਾ ਔਰ ਉਹਨੂੰ ਤਕਰੀਬਨ ਪੰਦਰਾਂ ਵੀਹ ਸਾਲ ਹੋ ਗਏ ਸਮੋਕ ਕਰਦੇ ਨੂੰ ਔਰ ਉਹਨੂੰ ਕਫ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਉਹਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਤਾਂ ਉੱਥੋਂ ਇੰਡੀਕੇਸ਼ਨ ਮਿਲ ਜਾਂਦੀ ਕਿ ਇਹਦੇ ਜਿਹੜੇ ਲੰਗਸ ਆ ਉਹ ਖਰਾਬ ਹੋਣੇ ਸ਼ੁਰੂ ਹੋ ਗਏ। Apart from that, clinical examination ਜੋ ਡਾਕਟਰ ਚੈੱਕ ਕਰਕੇ ਦੱਸ ਸਕਦਾ। ਅਪਾਰਟ ਫਰੋਮ that, ਕੁਛ ਐਕਸਰੇ ਜਾਂ ਕੁਛ ਸੀ ਟੀ ਸਕੈਨ ਜਾਂ ਕੁਛ ਟੈਸਟ ਹੁੰਦੇ ਨੇ ਜਿਹਨਾਂ ਤੋਂ ਇਹਦਾ ਅੰਦਾਜ਼ਾ ਲਗਾਇਆ ਜਾ ਸਕਦਾ। ਜਿੱਥੋਂ ਤੱਕ ਟਰੀਟਮੈਂਟ ਦਾ ਸਵਾਲ ਹੈ, ਟਰੀਟਮੈਂਟ ਦੇ ਵਿੱਚ ਦਵਾਈਆਂ ਦਾ ਅੱਛਾ ਰੋਲ ਹੈ, ਬਟ ਦਵਾਈਆਂ ਦਾ ਰੋਲ ਤਾਂ ਹੀ ਆ ਅਗਰ ਪੇਸ਼ੈਂਟ ਸਮੋਕਿੰਗ ਬੰਦ ਕਰੇਗਾ ਔਰ ਆਪਣੀ ਜਿਹੜੀ ਐਨਵਾਇਰਮੈਂਟ ਤੋਂ ਬਚਾਅ, ਜਿਹੜਾ ਪੋਲਿਊਸ਼ਨ ਤੋਂ ਉਹ ਬਚਾਅ ਕਰੇਗਾ। ਦਵਾਈਆਂ ਦੇ ਵਿੱਚ ਵੀ ਦੋ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ, ਇੱਕ ਖਾਣੇ ਵਾਲੀਆਂ ਦਵਾਈਆਂ ਅਸੀਂ ਦਿੰਦੇ ਹਾਂ, ਨਾਲ ਉਹਨਾਂ ਨੂੰ ਇਨਹੇਲਰ ਦਿੰਦੇ ਹਾਂ ਜਾਂ ਜਿਹਨੂੰ ਆਪਾਂ ਪੰਪ ਕਹਿੰਦੇ ਹਾਂ, ਜਾਂ ਫਿਰ ਨੈਬੂਲਾਈਜ਼ਰ ਹੁੰਦੇ ਨੇ, ਤੁਸੀਂ ਆਮ ਸੁਣਿਆ ਹੋਣਾ ਨੈਬੂਲਾਈਜੇਸ਼ਨ ਹੁੰਦੀ ਹੈ ਜੋ ਦਵਾਈ ਦੇ ਵਿੱਚ ਪਾ ਕੇ ਦਿੱਤੀ ਜਾਂਦੀ ਹੈ। ਔਰ ਇਹ ਇੱਕ ਮਿੱਥ ਹੈ ਕਿ ਜਿਹੜਾ ਪੰਪ ਨਹੀਂ ਯੂਜ਼ ਕਰਨਾ ਜੀ, ਅਸੀਂ ਪੰਪ ਲੱਗ ਗਿਆ ਤਾਂ ਸਾਰੀ ਉਮਰ ਲੱਗਿਆ ਰਹੇਗਾ, ਬਟ ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਪੰਪ ਦੇ ਵਿੱਚ ਜੋ ਵੀ ਦਵਾਈ, ਜੋ ਇਨਹੇਲਰ ਦੇ ਵਿੱਚ ਮੈਡੀਸਨ ਹੈ, ਉਹਦੀ ਮਾਤਰਾ ਬਹੁਤ ਘੱਟ ਹੁੰਦੀ ਹੈ, ਉਹਦੇ ਸਾਈਡ ਇਫੈਕਟਸ ਬਹੁਤ ਘੱਟ ਹੁੰਦੇ ਨੇ ਔਰ ਉਹ ਡਾਇਰੈਕਟਲੀ ਸਾਡੇ ਲੰਗਸ ਦੇ ਵਿੱਚ ਜਾਂਦੀ ਹੈ, ਜਿੱਥੋਂ ਕਿ ਅਸੀਂ ਜਿਹੜੀ ਓਰਲ ਮੈਡੀਕੇਸ਼ਨ ਲਵਾਂਗੇ, ਮੂੰਹ ਦੇ ਰਸਤੇ ਲਵਾਂਗੇ, ਉਹਨੂੰ ਲੰਗਸ ਤੱਕ ਪਹੁੰਚਣ ਲਈ ਜ਼ਿਆਦਾ ਟਾਈਮ ਲੱਗੇਗਾ ਔਰ ਜ਼ਿਆਦਾ ਡੋਜ਼ ਦੇਣੀ ਪਏਗੀ। ਸੋ ਰਾਦਰ ਓਰਲ ਦਵਾਈ ਜਿਹੜੀ ਮੂੰਹ ਰਸਤੇ ਖਾਣੀ ਹੈ, ਉਹਦੇ ਜ਼ਿਆਦਾ ਸਾਈਡ ਇਫੈਕਟ ਨੇ ਰਾਦਰ then inhaler.
Sir, C O P D, ਕਾਲਾ ਅਹ ਕਾਲੇ ਦਮੇ ਦੀ ਤੁਹਾਡੇ ਵੱਲੋਂ ਗੱਲ ਕੀਤੀ ਜਾ ਰਹੀ ਹੈ। ਆਮ ਤੌਰ ਤੇ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਨੜਿੰਨਵੇਂ ਪਰਸੈਂਟ ਪਬਲਿਕ ਨੂੰ ਪਤਾ ਹੀ ਨਹੀਂ ਕਿ ਸੀ ਓ ਪੀ ਡੀ ਹੁੰਦਾ। ਆਮ ਤੌਰ ਤੇ ਅਸਥਮਾ ਦੀ ਬਿਮਾਰੀ ਆਪਾਂ ਕਹਿ ਦਿੰਦੇ ਹਾਂ।
ਜੀ ਜੀ
ਜੇ ਆਪਾਂ ਡਿਫਰੈਂਸ ਦੀ ਗੱਲ ਕਰੀਏ ਤਾਂ ਕਾ- ਕਾਲਾ ਦਮਾ ਵਰਸਸ ਅਸਥਮਾ ਦੇ ਵਿੱਚ ਡਿਫਰੈਂਸ ਕੀ ਹੈ?
ਦੇਖੋ ਦੇਖੋ ਜਿਹੜਾ ਅਸਥਮਾ ਆ, ਉਹ ਯੂਜੂਅਲੀ ਸਾਡੇ ਉਹਦੀ ਜੈਨੇਟਿਕ ਪ੍ਰੀਡਿਸਪੋਜੀਸ਼ਨ ਹੁੰਦੀ ਹੈ। ਇੱਕ ਤਾਂ ਬਚਪਨ ਤੋਂ ਸ਼ੁਰੂ ਹੋ ਜਾਂਦਾ ਜਿਹਨਾਂ ਨੂੰ ਹੋਣਾ ਹੁੰਦਾ, ਐਸਾ ਨਹੀਂ ਬਚਪਨ ਤੋਂ ਹੀ ਹੁੰਦਾ, ਓਲਡ ਏਜ 'ਚ ਵੀ ਹੋ ਸਕਦਾ, ਬਟ ਆਮ ਤੌਰ 'ਤੇ ਬਚਪਨ 'ਚ ਹੀ ਸ਼ੁਰੂ ਹੋ ਜਾਂਦਾ। ਸੀ ਓ ਪੀ ਡੀ ਬਚਪਨ 'ਚ ਸ਼ੁਰੂ ਨਹੀਂ ਹੁੰਦੀ, number one. Second thing is ਕਿ ਜੋ ਅਸਥਮਾ ਹੈ, ਅਸਥਮਾ ਵਾਸਤੇ ਵੀ ਇਨਵਾਇਰਮੈਂਟ ਦਾ ਬਹੁਤ ਰੋਲ ਹੈ, ਬਟ ਅਸਥਮਾ ਇੱਕ ਬਹੁਤ easy to treat and controllable disease ਹੈ, ਜਿਹਦੇ ਵਿੱਚ ਤੁਸੀਂ ਆਪਣੀ ਲਾਈਫ ਨੂੰ ਕਾਫੀ ਲੰਬਾ ਲਿਜਾ ਸਕਦੇ ਹੋ ਵਿਦ ਮੈਡੀਕੇਸ਼ਨ। ਉਹ ਇੰਨੀ ਡੈਡਲੀ ਨਹੀਂ ਹੈ ਜਿੰਨੀ ਕਿ C O P D. C O P D is an ਇੱਕ ਜਿਸਕੋ ਬੋਲਤੇ हैं ਨਾ ਕਿ ਐਕਵਾਇਰਡ ਡਿਜ਼ੀਜ਼।
इसका ਰਿਸਕ ਫੈਕਟਰ ਹੀ ਸਮੋਕਿੰਗ ਹੈ।
ਮਤਲਬ ਕਿ ਉਹਦੇ ਨਾਲ ਖਤਰਨਾਕ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖਤਰਾ।
ਉਹਦੇ ਨਾਲੋਂ ਜ਼ਿਆਦਾ ਖਤਰਨਾਕ ਹੈ, उससे ਜ਼ਿਆਦਾ ਖਤਰਨਾਕ।
ਤੇ ਜਿਵੇਂ ਆਮ ਤੌਰ ਤੇ ਆਪਾਂ ਅਸਥਮੇ ਦੀ ਬਿਮਾਰੀ ਹੁੰਦੀ ਹੈ ਤਾਂ ਘਰੇਲੂ ਇਲਾਜ ਵੀ ਲੋਕ ਬਹੁਤ ਸਾਰੇ ਇਹ, ਕਰਦੇ ਨੇ, ਜਾਂ ਆਮ ਤੌਰ ਤੇ ਆਪਾਂ ਦੇਖਦੇ ਵੀ ਹਾਂ ਕਿ ਪੰਪ ਵਗੈਰਾ ਜੇ ਕਿਸੇ ਨੂੰ ਦਿੱਕਤ ਆਉਂਦੀ ਹੈ, ਮਾਊਥ ਓਪਨ ਕਰਕੇ ਪੰਪ ਕਰਦੇ ਆ, ਤੇ ਇਹਦੇ ਵਿੱਚ ਵੀ ਕੋਈ ਇੱਦਾਂ ਦੀ ਪ੍ਰਕਿਰਿਆ ਪੋਸੀਬਲ ਹੈ?
ਦੇਖੋ, ਜਿਹੜੀਆਂ ਸੀ ਓ ਪੀ ਡੀ ਦੇ ਤੁਸੀਂ ਪੰਪ ਦੀ ਗੱਲ ਕੀਤੀ ਹੈ, ਪੰਪ ਦੇ ਵਿੱਚ ਜੋ ਦਵਾਈਆਂ ਨੇ, ਉਹ ਬੇਸਿਕਲੀ ਤਿੰਨ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ।
ਜੀ ਜੀ।
ਸੀ ਓ ਪੀ ਡੀ ਸਾਨੂੰ ਤਿੰਨੋਂ ਤਰ੍ਹਾਂ ਦੀਆਂ ਦਵਾਈਆਂ ਯੂਜ਼ ਕਰਨੀਆਂ ਪੈਂਦੀਆਂ। ਜਿਹੜਾ ਅਸਥਮਾ ਹੁੰਦਾ, ਉਹਦੇ ਸਾਡਾ ਜਿਹੜਾ ਕੰਮ ਚੱਲ ਜਾਂਦਾ, ਉਹ ਦੋ ਦਵਾਈਆਂ ਨਾਲ ਚੱਲ ਜਾਂਦਾ, ਤੀਸਰੀ ਦਵਾਈ ਦੀ ਲੋੜ ਨਹੀਂ ਪੈਂਦੀ।
ਇਹਦੇ ਵਿੱਚ ਸਟੇਜਸ ਵਗੈਰਾ ਹੁੰਦੀਆਂ ਨੇ ਕੋਈ part one, stage one, stage two C O P D?
Asthma asthma ਦੀਆਂ ਕਈ ਸਟੇਜਸ ਨੇ। ਇੱਕ ਤੋਂ ਇੰਟਰਮਿਟੈਂਟ ਅਸਥਮਾ ਹੁੰਦਾ, ਜਿਹਨੂੰ ਆਪਾਂ ਕਹਿੰਦੇ ਕਿ
ਜੀ ਜੀ ਸਰ, ਕੰਟੀਨਿਊ।
ਜਿਸ ਜਿਹਨੂੰ ਆਪਾਂ ਜਿਹਨੂੰ ਆਪਾਂ ਕਹਿੰਦੇ ਕਿ ਕੁਛ ਸਮੇਂ ਲਈ ਪ੍ਰੋਬਲਮ ਆਈ। ਸਭ ਤੋਂ ਪਹਿਲਾਂ ਤਾਂ ਸੀਜ਼ਨਲ ਵੇਰੀਏਸ਼ਨ ਤੋਂ ਸ਼ੁਰੂ ਹੁੰਦਾ, ਗਰਮੀਆਂ ਦੇ ਸੀਜ਼ਨ ਜਾਂ ਸਿਆਲ ਦੇ ਸੀਜ਼ਨ 'ਚ ਹੋਏਗਾ।
ਜੀ।
ਫਿਰ ਹੌਲੀ ਹੌਲੀ ਜਿਸ ਤਰ੍ਹਾਂ ਡਿਜ਼ੀਜ਼ ਅੱਗੇ ਵਧੇਗੀ, ਹੌਲੀ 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 ਉਹ ਅਸਥਮਾ ਵੀ ਕਰੋਨਿਕ ਦਾ ਰੂਪ ਧਾਰਨ ਕਰ ਲੈਂਦਾ। ਫਿਰ ਉਹਨੂੰ ਆਪਾਂ ਕਰੋਨਿਕ ਪਰਸਿਸਟੈਂਟ ਅਸਥਮਾ ਕਹਿੰਦੇ ਕਿ ਕਰੋਨਿਕ ਵੀ ਹੈ ਔਰ ਪਰਸਿਸਟੈਂਟ ਵੀ ਹੈ, ਲੰਬੇ ਸਮੇਂ ਤੋਂ ਚੱਲ ਵੀ ਰਿਹਾ ਔਰ ਪਰਸਿਸਟ ਵੀ ਕਰ ਰਿਹਾ। ਫਿਰ ਉਹਦੇ ਵਿੱਚ ਵਿੱਚ ਅਟੈਕ ਹੁੰਦੇ ਆ, ਐਗਜ਼ੈਸਰਬੇਸ਼ਨਸ ਹੁੰਦੀਆਂ। ਉਹ ਅਟੈਕ ਨੂੰ ਕੰਟਰੋਲ ਕਰਨ ਲਈ ਕੁਛ ਦਵਾਈ ਦੀ ਲੋੜ ਪੈਂਦੀ ਹੈ, ਬਟ ਜਦੋਂ ਅਟੈਕ ਨਾਰਮਲ ਹੋ ਗਿਆ ਤਾਂ ਪੇਸ਼ੈਂਟ ਨਾਰਮਲ ਵੀ ਹੋ ਜਾਂਦਾ।
ਜਿਵੇਂ ਹਾਂਜੀ ਜਿਵੇਂ ਕਿ ਤੁਸੀਂ ਹਾਂਜੀ ਹਾਂਜੀ
ਬਹੁਤ ਬਹੁਤ ਘੱਟ ਪੇਸ਼ੈਂਟ ਹੁੰਦੇ ਜਿਹਨਾਂ ਨੂੰ ਲੌਂਗ ਟਰਮ ਕੰਟੀਨਿਊਸ ਦਵਾਈ ਦੀ ਲੋੜ ਪੈਂਦੀ। ਬਟ ਅਗਰ ਇਹ ਇਸ ਤਰ੍ਹਾਂ ਹੀ ਚਾਲੀ ਪੰਤਾਲੀ ਸਾਲ ਚੱਲਦਾ ਰਹੇ ਅਸਥਮਾ, ਫਿਰ ਲੇਟੈਸਟ ਸਟੇਜ ਦੇ ਉੱਤੇ ਪੇਸ਼ੈਂਟ ਨੂੰ ਕਈ ਵਾਰ ਲਗਾਤਾਰ ਰੈਗੂਲਰ ਵੀ ਮੈਡੀਸਨ ਲੈਣੀ।
ਜਿਵੇਂ ਕਿ ਤੁਸੀਂ ਲੈਕਚਰ 'ਚ ਆਪਣੇ ਦੱਸਿਆ ਸੀਗਾ ਕਿ ਜਿਹਨਾਂ ਨੂੰ ਸੀ ਓ ਪੀ ਡੀ ਹੁੰਦਾ, ਜੇਕਰ ਉਹ ਕਿਸੇ ਤੇ ਖਾਂਸੀ ਵਗੈਰਾ ਕਰਦੇ ਨੇ ਜਾਂ ਕਿਸੇ ਵਗੈਰਾ ਹੁੰਦਾ ਹੈ, ਤਾਂ ਇਹ ਕੋਈ ਛੂਆਛੂਤ ਦੀ?
ਸੀ ਓ ਪੀ ਡੀ ਛੂਤ ਦੀ ਬਿਮਾਰੀ ਨਹੀਂ ਹੈ। ਸੀ ਓ ਪੀ ਡੀ ਇੰਡੀਵਿਜੂਅਲ ਬਿਮਾਰੀ ਹੈ। ਅਗਰ ਤੁਹਾਨੂੰ ਤਾਂ ਤੁਹਾਨੂੰ ਰਹੇਗੀ, ਦੂਸਰੇ ਨੂੰ ਤੁਹਾਨੂੰ ਨਹੀਂ ਜਾਏਗੀ। ਪਰ ਉਹ ਜਿਵੇਂ ਤੁਸੀਂ ਖਾਂਸੀ ਕਰਦੇ ਹੋ ਤਾਂ ਅਗਰ ਸੀ ਓ ਪੀ ਡੀ ਦੇ ਪੇਸ਼ੈਂਟ ਦੀ ਟੀ ਬੀ ਦੀ ਇਹਨਾਂ ਨੇ ਸਵਾਲ ਪੁੱਛਿਆ ਸੀ ਕਿ ਸੀ ਓ ਪੀ ਡੀ ਵਾਲਿਆਂ ਨੂੰ ਟੀ ਬੀ ਹੋ ਸਕਦੀ, ਨਹੀਂ ਹੋ ਸਕਦੀ। ਉਹ ਤਾਂ ਅਗਰ ਖਾਂਸੀ ਕਰਾਂਗੇ, ਕਿਸੇ ਨੂੰ ਕੋਈ ਵਾਇਰਲ ਇਨਫੈਕਸ਼ਨ ਹੈ ਜਾਂ ਕੁਛ ਟੀ ਬੀ ਹੈ, ਤਾਂ ਉਹ ਖਾਂਸੀ ਤੋਂ ਉਹ ਬਿਮਾਰੀ ਦੂਜੇ ਨੂੰ ਫੈਲ ਜਾਏਗੀ। But C O P D as per se ਛੂਆ ਛੂਤ ਦੀ ਬਿਮਾਰੀ ਨਹੀਂ।
ਮੇਨਲੀ ਰੀਜ਼ਨ ਇਹਦਾ ਸਮੋਕ ਹੈ, ਚਾਹੇ ਉਹ
Main reason main
Pollution, smoke.
pollution ਦਾ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ।
main reason is smoking. Number one is smoking, second is pollution.
ਤੇ ਹੁਣ
Sir, ਜਿਸ ਵੇਲੇ ਜਿਸ ਵੇਲੇ ਕਰੋਨਾ ਹੋਇਆ ਸੀ, ਉਸ ਵੇਲੇ ਗੱਲ ਕਰਨ ਲੱਗੇ ਹੀ ਲੋਕਾਂ ਨੂੰ ਸਾਹ ਚੜ੍ਹਦਾ ਸੀ। ਉਹ ਕਿਸੇ ਕੀ ਚੀਜ਼ ਸੀ?
ਕਰੋਨਾ ਜਿਹੜਾ ਹੈ, ਕਰੋਨਾ ਇੱਕ ਵਾਇਰਲ ਇਨਫੈਕਸ਼ਨ ਸੀ ਜਿਹਨੇ ਜਿਹਦੇ ਵਿੱਚ ਕਿ ਫੇਫੜਿਆਂ ਦੇ ਉੱਤੇ ਅਸਰ ਹੁੰਦਾ ਸੀ। ਕਰੋਨਾ ਔਰ ਸੀ ਓ ਪੀ ਡੀ ਦੋਨੋਂ ਅਲੱਗ-ਅਲੱਗ ਬਿਮਾਰੀਆਂ ਨੇ। ਸੀ ਓ ਪੀ ਡੀ ਔਰ ਕਰੋਨਾ ਦਾ ਆਪਸ 'ਚ ਕੋਈ ਲੈਣਾ ਦੇਣਾ ਨਹੀਂ। ਕਰੋਨਾ ਦੀ ਬਿਮਾਰੀ ਦੇ ਵਿੱਚ ਵਾਇਰਲ ਨਮੋਨੀਆ ਹੁੰਦਾ ਸੀ, ਜਿਹੜਾ ਕਿ ਪੂਰੇ ਦੇ ਪੂਰੇ ਸਾਡੇ ਫੇਫੜਿਆਂ ਨੂੰ ਵਾਈਟ ਆਊਟ ਕਰ ਦਿੰਦਾ ਸੀ। ਅਗਰ ਤੁਸੀਂ ਐਕਸਰੇ, ਪੰਜਾਬੀ ਇੱਕ ਸਿੰਪਲ ਭਾਸ਼ਾ 'ਚ ਦੱਸ ਰਿਹਾ ਮੈਂ ਤੁਹਾਨੂੰ, ਟੈਕਨੀਕਲ ਭਾਸ਼ਾ 'ਚ ਨਹੀਂ ਦੱਸੂਗਾ। ਉਹਦੇ ਵਿੱਚ ਅਗਰ ਐਕਸਰੇ ਨਾਰਮਲੀ ਤੁਸੀਂ ਦੇਖੋ ਤਾਂ ਐਕਸਰੇ ਥੋੜ੍ਹਾ ਬਲੈਕ ਕਲਰ ਦਾ ਹੁੰਦਾ, ਉਹਦੇ ਵਿੱਚ ਐਕਸਰੇ ਵਾਈਟ ਹੋ ਜਾਂਦਾ ਸੀ।
ਵਾਈਟ।
ਉਹ ਬਿਮਾਰੀ ਬਿਲਕੁਲ ਅਲੱਗ ਸੀ, ਉਹਦਾ ਟਰੀਟਮੈਂਟ ਬਿਲਕੁਲ ਅਲੱਗ ਹੈ। ਉਹਦੇ 'ਚ ਉਹਦੇ 'ਚ ਉਹਦੇ 'ਚ ਕੁਝ ਹੋਰ ਹੀ ਅਲੱਗ ਹੀ ਟਰੀਟਮੈਂਟ ਸੀਗਾ ਔਰ ਉਹ ਇੱਕ ਨਵੀਂ ਬਿਮਾਰੀ ਸੀਗੀ ਸੀਗੀ ਉਹ ਵਾਇਰਲ ਬਿਮਾਰੀ, ਜਿਵੇਂ ਆਮ ਖੰਘ ਰੇਸ਼ਾ ਸ਼ੁਰੂ ਹੁੰਦੀ ਹੈ, ਸੇਮ ਹੀ ਵਾਇਰਸ ਸੀਗਾ, ਬਟ ਉਹਦੀ ਜਿਹੜੀ ਪਾਵਰ ਬਹੁਤ ਜ਼ਿਆਦਾ ਸੀ, ਜਿਵੇਂ ਲੰਗਸ ਨੂੰ ਇਨਵੋਲਵ ਕੀਤਾ। ਸੀਓਪੀਡੀ ਐਜ਼ ਪਰ ਸੇ ਬਿਮਾਰੀ ਇਮਿਊਨ ਸਿਸਟਮ ਵੀਕ ਨਹੀਂ ਕਰਦੀ, but smoking itself does.
COPD ਨੂੰ ਲੈ ਕੇ ਜਾਗਰੂਕ ਕਰਨ ਵਾਸਤੇ
ਨੁਕਸਾਨ ਹੁੰਦਾ ਹੋਏਗਾ।
ਕਿਹੜਾ ਜੀ?
ਕੀ ਕਹਿ ਰਹੇ ਸਰ?
ਰਿਪੀਟ ਕਰਿਓ ਕੁਐਸਚਨ।
ਇਹਦਾ ਜਿਹੜਾ ਇਹ ਦਮਾ ਜਿਹੜਾ ਹੈਗਾ ਵਾ, C O P D ਔਰ ਜਿਹੜਾ ਵਿਚਾਰੇ ਇਹਦਾ ਜਿਹੜਾ ਇਹਦਾ
C O P D, ਹਾਂ।
ਇਹ ਫੇਫੜਿਆਂ ਦੀ ਹੀ ਬਿਮਾਰੀ ਹੈ, ਫੇਫੜਿਆਂ ਦੀ ਬਿਮਾਰੀ ਹੈ ਜੀ ਜੀ।
Thank.